ਸ਼ਰਾਬ ਦੀ ਹੋਏਗੀ ਇਜਾਜ਼ਤ, ਔਰਤਾਂ ਕੁਝ ਵੀ ਪਾਉਣ, ਨਵਾਂ ਮੁਸਲਿਮ ਦੇਸ਼ ਬਣਾਉਣ ਦਾ ਹੋਇਆ ਐਲਾਨ। ਕੀ ਹੈ ਪੂਰਾ ਮਾਮਲਾ, ਆਓ ਦੱਸਦੇ ਹਾਂ। ਦੱਖਣੀ ਪੂਰਬੀ ਯੂਰਪ ਦੇ ਬਾਲਕਨ ਪ੍ਰਾਇਦੀਪ ਤੇ ਸਥਿਤ ਅਲਬਾਨੀਆ ਨੇ ਦੇਸ਼ ਦੇ ਅੰਦਰ ਹੀ ਵੈਟੀਕਨ ਸਿਟੀ ਦੀ ਤਰਜ਼ ਤੇ ਮੁਸਲਮਾਨਾਂ ਲਈ ਇੱਕ ਦੇਸ਼ ਬਣਾਉਣ ਦਾ ਫੈਸਲਾ ਕੀਤਾ ਹੈ। ਨਿਊਯਾਰਕ ਟਾਈਮਜ਼ ਦੀ ਰਿਪੋਰਟ ਮੁਤਾਬਕ ਅਲਬਾਨੀਆ ਦੇ ਪ੍ਰਧਾਨ ਮੰਤਰੀ ਐਡੀ ਰਾਮਾ ਆਪਣੀ ਰਾਜਧਾਨੀ ਤਿਰਾਨਾ ਅੰਦਰ ਇੱਕ ਪ੍ਰਭੂਸੱਤਾ ਮਾਈਕਰੋ ਸਟੇਟ ਦੀ ਯੋਜਨਾ ਬਣਾ ਰਹੇ ਨੇ। ਇਹ ਬੇਕਤਾਸ਼ੀ ਆਰਡਰ ਦੇ ਅਭਿਆਸਾਂ ਦੀ ਪਾਲਣਾ ਕਰੇਗਾ। ਇਹ ਪ੍ਰਥਾ ਤੁਰਕੀ ਵਿੱਚ ਤੇਰ੍ਹਵੀਂ ਸਦੀ ਵਿੱਚ ਇੱਕ ਸ਼ੀਆ ਸੂਫੀ ਨੇ ਸਥਾਪਿਤ ਕੀਤੀ ਸੀ। ਜੇਕਰ ਚੀਜ਼ਾਂ ਯੋਜਨਾ ਅਨੁਸਾਰ ਚੱਲਦੀਆਂ ਨੇ ਤਾਂ ਬੇਕਤਾਸ਼ੀ ਆਰਡਰ ਦਾ ਪ੍ਰਭੂਸੱਤਾ ਰਾਜ ਦੁਨੀਆ ਦਾ ਸਭ ਤੋਂ ਛੋਟਾ ਦੇਸ਼ ਬਣ ਜਾਏਗਾ, ਜੋ ਵੈਟੀਕਨ ਸਿਟੀ ਦੇ ਆਕਾਰ ਦਾ ਸਿਰਫ ਇੱਕ ਚੌਥਾਈ ਹੋਏਗਾ। ਇਹ ਨਵਾਂ ਦੇਸ਼ ਲਗਭਗ ਦਸ ਹੈਕਟੇਅਰ ਜ਼ਮੀਨ ਤੇ ਹੋਏਗਾ ਤੇ ਇਸ ਦਾ ਆਪਣਾ ਪ੍ਰਸ਼ਾਸਨ, ਪਾਸਪੋਰਟ ਤੇ ਬਾਰਡਰ ਹੋਣਗੇ। ਇਸ ਨਵੇਂ ਦੇਸ਼ ਵਿੱਚ ਸ਼ਰਾਬ ਪੀਣ ਦੀ ਇਜਾਜ਼ਤ ਹੋਏਗੀ ਤੇ ਔਰਤਾਂ ਕੁਝ ਵੀ ਪਹਿਨਣ ਲਈ ਆਜ਼ਾਦ ਹੋਣਗੀਆਂ। ਲੋਕਾਂ ਦੀ ਜੀਵਨ ਸ਼ੈਲੀ ਤੇ ਕੋਈ ਸਟੇਟ ਨਿਯਮ ਲਾਗੂ ਨਹੀਂ ਕਰੇਗਾ, ਜੋ ਬੇਕਤਾਸ਼ੀ ਆਰਡਰ ਦੇ ਸਹਿਣਸ਼ੀਲ ਰਿਵਾਜ਼ਾਂ ਨੂੰ ਦਰਸਾਉਂਦਾ ਹੈ। ਈਡੀ ਨੇ ਕਿਹਾ ਕਿ ਨਵੇਂ ਦੇਸ਼ ਦਾ ਉਦੇਸ਼ ਇਸਲਾਮ ਦੇ ਇੱਕ ਸਹਿਣਸ਼ੀਲ ਸੰਸਕਰਣ ਨੂੰ ਉਤਸ਼ਾਹਿਤ ਕਰਨਾ ਹੈ, ਜਿਸ ਤੇ ਅਲਬਾਨੀਆ ਨੂੰ ਮਾਣ ਹੈ। ਉਹਨਾਂ ਕਿਹਾ ਕਿ ਧਾਰਮਿਕ ਸਹਿਣਸ਼ੀਲਤਾ ਖਜ਼ਾਨੇ ਵਾਂਗ ਹੈ। ਇਸਲਾਮ ਦੀ ਬੇਕਤਾਸ਼ੀ ਪਰੰਪਰਾ ਦਾ ਇਤਿਹਾਸ ਤੇਰ੍ਹਵੀਂ ਸਦੀ ਦੇ ਓਟੋਮਨ ਸਾਮਰਾਜ ਦਾ ਹੈ। ਇੱਕ ਸਦੀ ਪਹਿਲਾਂ ਤੁਰਕੀ ਗਣਰਾਜ ਦੇ ਸੰਸਥਾਪਕ ਮੁਸਤਫਾ ਕਮਾਲ ਅਤਾਤੁਰਕ ਨੇ ਇਹਨਾਂ ਮਾਨਤਾਵਾਂ ਤੇ ਪਾਬੰਦੀ ਲਗਾ ਦਿੱਤੀ ਸੀ। ਪਾਬੰਦੀਸ਼ੁਦਾ ਹੋਣ ਤੋਂ ਬਾਅਦ ਬੇਕਤਾਸ਼ੀ ਆਰਡਰ ਦਾ ਹੈੱਡਕੁਆਰਟਰ ਤਿਰਾਨਾ ਆ ਗਿਆ। ਅਲਬਾਨੀਆ ਵਿੱਚ ਬੇਕਤਾਸ਼ੀ ਆਰਡਰ ਦੀ ਇੱਕ ਲੰਬੀ ਰਹੱਸਵਾਦੀ ਪਰੰਪਰਾ ਹੈ। ਇਹ ਪਰੰਪਰਾ ਕਿਸੇ ਨੂੰ ਵੀ ਰਵਾਇਤੀ ਇਸਲਾਮ ਦੇ ਮੂਲ ਸਿਧਾਂਤਾਂ ਦੀ ਪਾਲਣਾ ਕਰਨ ਲਈ ਮਜਬੂਰ ਨਹੀਂ ਕਰਦੀ। ਬੇਕਤਾਸ਼ੀ ਪਰੰਪਰਾ ਦਰਵੇਸ਼ਾਂ ਵਜੋਂ ਜਾਣੇ ਜਾਂਦੇ ਪੁਰਸ਼ਾਂ ਨੂੰ ਸਮਰਪਿਤ ਕੀਤੀ ਗਈ ਹੈ। ਦਰਵੇਸ਼ ਬਾਬਾ ਮੋਂਡੀ ਇਸ ਸੰਪਰਦਾ ਦੇ ਮੌਜੂਦਾ ਅਧਿਆਤਮਕ ਆਗੂ ਨੇ। ਬਾਬਾ ਮੋਂਡੀ ਬੇਕਤਾਸ਼ੀ ਦਾ ਆਗੂ ਬਣਨ ਲਈ ਤਿਆਰ ਨੇ। ਉਸ ਦਾ ਕਹਿਣਾ ਹੈ ਕਿ ਨਵੇਂ ਦੇਸ਼ ਵਿੱਚ ਫੈਸਲੇ ਪਿਆਰ ਤੇ ਦਿਆਲਤਾ ਨਾਲ ਲਏ ਜਾਣਗੇ। ਵਰਤਮਾਨ ਵਿੱਚ ਮਾਹਿਰਾਂ ਦੀ ਇੱਕ ਟੀਮ ਅਲਬਾਨੀਆ ਦੇ ਅੰਦਰ ਨਵੇਂ ਪ੍ਰਭੂਸੱਤਾ ਰਾਜ ਦੀ ਸਥਿਤੀ ਨੂੰ ਪਰਿਭਾਸ਼ਿਤ ਕਰਨ ਵਾਲੇ ਇੱਕ ਕਾਨੂੰਨ ਤੇ ਕੰਮ ਕਰ ਰਹੀ ਹੈ। ਬਾਬਾ ਮੋਂਡੀ ਨੇ ਉਮੀਦ ਜਤਾਈ ਹੈ ਕਿ ਅਮਰੀਕਾ ਤੇ ਪੱਛਮੀ ਦੇਸ਼ ਉਹਨਾਂ ਦੇ ਦੇਸ਼ ਦੀ ਪ੍ਰਭੂਸੱਤਾ ਨੂੰ ਮਾਨਤਾ ਦੇਣਗੇ। ਅਲਬਾਨੀਆ ਦੇ ਪ੍ਰਧਾਨ ਮੰਤਰੀ ਨੇ ਸੰਕੇਤ ਦਿੱਤਾ ਕਿ ਯੋਜਨਾਵਾਂ ਦਾ ਐਲਾਨ ਜਲਦੀ ਹੀ ਕੀਤਾ ਜਾਏਗਾ, ਹਾਲਾਂਕਿ ਉਹਨਾਂ ਦੇ ਲਾਗੂ ਹੋਣ ਵਿੱਚ ਸਮਾਂ ਲੱਗ ਸਕਦਾ ਹੈ। ਪ੍ਰਧਾਨ ਮੰਤਰੀ ਨੇ ਮੰਨਿਆ ਕਿ ਇਸ ਯੋਜਨਾ ਬਾਰੇ ਕੁਝ ਹੀ ਨਜ਼ਦੀਕੀ ਸਾਥੀਆਂ ਨੂੰ ਦੱਸਿਆ ਗਿਆ ਸੀ। ਅਲਬਾਨੀਆ ਦੇ ਤਾਜ਼ਾ ਜਨਗਣਨਾ ਦੇ ਅੰਕੜਿਆਂ ਨੇ ਦਿਖਾਇਆ ਹੈ ਕਿ ਦੇਸ਼ ਦੇ ਦੋ ਦਸ਼ਮਲਵ ਚਾਰ ਮਿਲੀਅਨ ਲੋਕਾਂ ਵਿੱਚੋਂ ਇੱਕ ਲੱਖ ਪੰਦਰਾਂ ਹਜ਼ਾਰ ਬੇਕਤਾਸ਼ੀ ਵਿੱਚ ਵਿਸ਼ਵਾਸ ਕਰਦੇ ਨੇ।